ਕੀ ਨਾਮ ਹੈ ਭਾਈ ਤੁਹਾਡਾ?
ਰਾਜਵਿੰਦਰ ਕੌਰ, ਫਿੱਡੇ ਕਲਾਂ, ਜ਼ਿਲ੍ਹਾ ਫਰੀਦਕੋਟ।
ਕਿੱਥੋਂ ਆਏ ਹੋ?
ਫਿੱਡੇ ਕਲਾਂ ਪਿੰਡ, ਜ਼ਿਲ੍ਹਾ ਫਰੀਦਕੋਟ।
ਕੀ ਕਹਿਣਾ ਚਾਹੁੰਦੇ ਹੋ, ਅੱਜ ਮਹਿਲਾ ਦਿਵਸ ਦੇ ਮੌਕੇ ਤੇ ਤੁਸੀਂ ਪਹੁੰਚੇ ਹੋ ਖਨੌਰੀ ਬਾਰਡਰ?
ਅਸੀਂ ਤਾਂ ਇਹੀ ਕਹਿਣਾ ਚਾਹੁੰਦੇ ਆ ਵੀ ਤੁਸੀਂ ਸਾਨੂੰ ਇਹ ਵੀ ਪੱਤਰਕਾਰ ਭਰਾ ਪੁੱਛਦੇ ਆ ਸਵਾਲ ਵੀ ਤੁਸੀਂ ਇੱਥੇ ਕਿਉਂ ਮਨਾਉਂਦੇ ਆ। ਸਾਡੇ ਭੈਣ ਭਰਾ, ਸਾਡੇ ਹਸਬੈਂਡ ਇੱਥੇ ਆ ਤਾਂ ਬਜ਼ੁਰਗ ਵੀ ਇੱਥੇ ਆ। ਅਸੀਂ ਉਹਨਾਂ ਦੇ ਨਾਲ ਮੋਢਾ ਨਾਲ ਮੋਢਾ ਲਾ ਕੇ ਖੜ੍ਹੀਆਂ। ਅਸੀਂ ਵੀ ਉਹਨਾਂ ਦੇ ਨਾਲ ਹੀ ਰਹਿਣਾ ਜਦੋਂ ਤਾਂ ਹੀ ਅਸੀਂ ਇੱਥੇ ਵੀ ਮਨਾ ਰਹੇ ਆ। ਪਰ ਮਹਿਲਾ ਦਿਵਸ ਮਨਾ ਕੀ ਰਹੇ ਆ, ਬਸ ਇੱਕ ਤਿਉਹਾਰ ਆ ਬਸ। ਉਹ ਅੱਗੇ ਵੀ ਅਸੀਂ ਇੱਥੇ ਮਨਾਇਆ ਸੀਗਾ ਤੇ ਜੇ ਸਰਕਾਰਾਂ ਚੰਗੀਆਂ ਹੋਣ ਤਾਂ ਅਸੀਂ ਆਪਦੇ ਘਰਾਂ 'ਚ ਮਨਾਈਏ, ਤਾਂ ਨਾ ਅਸੀਂ ਬਾਰਡਰਾਂ 'ਚ ਆ ਕੇ ਬੈਠੀਏ, ਨਾ ਅਸੀਂ ਬਾਰਡਰਾਂ ਤੇ ਮਨਾਈਏ।
ਵੱਡੀ ਗਿਣਤੀ ਦੇ ਵਿੱਚ ਮਹਿਲਾਵਾਂ ਮੌਜੂਦ ਨੇ, ਜਿੰਨਾ ਵੀ ਪੰਡਾਲ ਹੈ ਖਚਾ ਖਚ ਭਰਿਆ ਹੋਇਆ ਮਹਿਲਾਵਾਂ ਨਾਲ।
ਬਹੁਤ ਜ਼ਿਆਦਾ। ਹਾਲੇ ਤਾਂ ਭੈਣਾਂ ਆ ਰਹੀਆਂ, ਇੱਥੇ ਸਾਨੂੰ ਥਾਂ ਨਹੀਂ ਮਿਲਣਾਗਾ ਬੈਠਣ ਦੀ, ਜਗ੍ਹਾ ਵੀ ਨਹੀਂ, ਬਹੁਤ ਘੱਟ ਪੈ ਜਾਣੀ ਆ ਜਗ੍ਹਾ ਵੀ। ਹਰ ਪਿੰਡ ਤੋਂ, ਹਰ ਥਾਂ ਤੋਂ, ਜ਼ਿਲ੍ਹੇ ਤੋਂ ਇੱਥੇ ਇਕੱਠੀਆਂ ਹੋ ਰਹੀਆਂ ਅੱਜ।
ਕਹਿੰਦੇ ਜਿਹੜੀ ਸਟੇਜ ਹੈ ਉਹ ਵੀ ਮਹਿਲਾਵਾਂ ਸਾਂਭਣਗੀਆਂ।
ਹਾਂਜੀ, ਅੱਜ ਸਾਰੀ ਡਿਊਟੀ ਮਹਿਲਾਵਾਂ ਦੀ ਆ। ਅੱਜ ਭਾਈ ਵੀਰ ਨਹੀਂ ਕੋਈ ਵੀ ਸਾਡੇ ਨਾਲ ਸਾਥ ਦੇਊਗਾ, ਅੱਜ ਮਹਿਲਾਵਾਂ ਹੀ ਦੇਣਗੀਆਂ ਸਾਥ। ਅੱਜ ਦੇਖੋ ਤੁਹਾਡੇ ਸਾਹਮਣੇ ਇੱਧਰ ਵੀ ਅਸੀਂ ਸਟੇਜ ਦੀ ਸੇਵਾ ਵੀ ਉਹ ਅਸੀਂ ਲਿਖ ਰਹੀਆਂ, ਜੇ ਸਟੇਜ ਸੈਕਟਰੀ ਆ ਉਹ ਵੀ ਇੱਕ ਭੈਣ ਕਰ ਰਹੀ ਆ ਸਟੇਜ ਦੀ ਸੇਵਾ ਵੀ।
ਕੀ ਨਾਮ ਹੈ ਜੀ?
ਪ੍ਰੀਤਪਾਲ ਕੌਰ।
ਕਿੱਥੋਂ ਆਏ ਹੋ?
ਲੁਬਾਣੇ ਵਾਲੀ ਤੋਂ ਹੀ।
ਕੀ ਲੱਗਦੇ ਹੋ ਡੱਲੇਵਾਲ ਸਾਹਿਬ?
ਡੱਲੇਵਾਲ ਸਾਹਿਬ ਦੀ ਬੇਟੀ।
ਕੀ ਕਹਿਣਾ ਚਾਹੁੰਦੇ ਹੋ, ਮਹਿਲਾ ਦਿਵਸ ਦੇ ਮੌਕੇ ਤੇ ਖਨੌਰੀ ਬਾਰਡਰ ਦੇ ਉੱਪਰ ਪਹੁੰਚੇ ਹੋ, ਕਿਸ ਤਰ੍ਹਾਂ ਤਰੀਕੇ ਨਾਲ ਮਨਾਇਆ ਜਾਏਗਾ?
ਹਾਂਜੀ, ਇਹੀ ਕਹਿਣਾ ਚਾਹੁੰਦੇ ਕਿ ਜੋ ਘਰਾਂ 'ਚ ਬੈਠੇ ਉਹਨਾਂ ਦਾ ਵੀ ਫਰਜ਼ ਬਣਦਾ ਕਿ ਅਸੀਂ ਖਨੌਰੀ ਬਾਰਡਰ ਤੇ ਪਹੁੰਚ ਕੇ ਆਪਣੀਆਂ ਮੰਗੀਆਂ ਹੋਈਆਂ ਮੰਗਾਂ ਜਿਹੜੀਆਂ ਸਰਕਾਰ ਤੋਂ ਲਾਗੂ ਕਰਵਾਈਏ।
ਕਿਸ ਤਰੀਕੇ ਨਾਲ ਮਨਾਇਆ ਜਾਏਗਾ ਮਹਿਲਾ ਦਿਵਸ? ਕਿਉਂਕਿ ਆਮ ਤੌਰ ਤੇ ਦੇਖਿਆ ਜਾਂਦਾ ਕਿ ਮਹਿਲਾਵਾਂ ਸ਼ਹਿਰਾਂ ਦੇ ਵਿੱਚ ਮਨਾਉਂਦੀਆਂ ਨੇ, ਕਿਉਂਕਿ ਅੱਜ ਕੱਲ੍ਹ ਮਹਿਲਾਵਾਂ ਦੀ ਗੱਲ ਕਰੀਏ ਤਾਂ ਵੱਡੇ ਵੱਡੇ ਪਦਾਂ ਤੇ ਤਾਇਨਾਤ ਨੇ, ਵੱਡੇ ਵੱਡੇ ਅਫਸਰ ਸਾਹਿਬਾਨ ਬਣ ਚੁੱਕੇ ਨੇ।
ਹਾਂਜੀ, ਸ਼ਹਿਰਾਂ ਦੇ ਵਿੱਚ ਮਨਾਉਣ ਦਾ ਤਾਂ ਕੋਈ ਮਕਸਦ ਹੀ ਨਹੀਂ ਰਿਹਾ ਕਿ ਜਦੋਂ ਸਾਡੇ ਵੀਰ ਭਰਾ ਤਾਂ ਸਭ ਬਾਰਡਰਾਂ ਤੇ ਡਟੇ ਹੋਏ ਆ ਤੇ ਅਸੀਂ ਸ਼ਹਿਰਾਂ ਦੇ ਵਿੱਚ ਮਨਾ ਕੇ ਕੀ ਕਰਨਾ? ਇਸ ਕਰਕੇ ਅਸੀਂ ਮਹਿਲਾ ਦਿਵਸ ਇੱਥੇ ਖਨੌਰੀ ਬਾਰਡਰ ਤੇ ਹੀ ਮਨਾਵਾਂਗੇ।
ਕਿੰਨਾ ਕੁ ਇਕੱਠ ਹੋਣ ਦੀ ਉਮੀਦ ਹੈ?
ਇਕੱਠ ਵੀ ਤੁਸੀਂ ਦੇਖ ਹੀ ਲਓਗੇ ਜੀ, ਹਜੇ ਸ਼ੁਰੂ ਤੋਂ ਆਉਣਾ ਹੋ ਹੀ ਗਿਆ, ਤੁਸੀਂ ਸ਼ਾਮ ਤੱਕ ਦੇਖ ਹੀ ਲੈਣਾ, ਇਕੱਠ ਬਹੁਤ ਹੋ ਜਾਣਾ ਜੀ।
ਕੀ ਨਾਮ ਹੈ ਜੀ?
ਜਸਵੀਰ ਕੌਰ।
ਡੱਲੇਵਾਲ ਸਾਹਿਬ ਦੇ ਕੀ ਲੱਗਦੇ ਹੋ ਤੁਸੀਂ?
ਭੈਣ।
ਕੀ ਕਹਿਣਾ ਚਾਹੁੰਦੇ ਹੋ, ਤੁਸੀਂ ਖਨੌਰੀ ਬਾਰਡਰ ਦੇ ਉੱਪਰ ਪਹੁੰਚੇ ਹੋ?
ਅਸੀਂ ਤਾਂ ਇਹੋ ਹੀ ਕਹਿਣਾ ਚਾਹੁੰਦੇ ਹਾਂ ਬਈ ਆਪਾਂ ਨੂੰ ਮੋਢੇ ਨਾਲ ਮੋਢਾ ਲਾ ਕੇ ਸਾਥ ਦੀ ਲੋੜ ਹੈ, ਹਨਾ। ਆਪਾਂ ਅੱਜ ਘਰਾਂ ਵਿੱਚ ਬੈਠ ਕੇ ਤੇ ਆਪਣਾ ਵਜੂਦ ਗਵਾਈ ਜਾਂਦੇ ਹਾਂ, ਹਨਾ। ਜੇ ਹੁਣ ਆਪਣਾ ਵਜੂਦ ਇੱਥੇ ਇੱਥੇ ਜੋਗਰਾ ਰਹਿ ਗਿਆ, ਹੁਣ ਘਰਾਂ ਵਿੱਚ ਬੈਠ ਕੇ ਵਜੂਦ ਨਹੀਂ ਬਣਨਾਗਾ। ਵਜੂਦ ਬਣੂਗਾ ਇੱਥੇ ਬਾਰਡਰਾਂ ਤੇ ਪਹੁੰਚ ਕੇ, ਫੇਰ ਹੀ ਆਪਾਂ ਡਟ ਕੇ ਮੁਕਾਬਲਾ ਕਰ ਸਕਾਂਗੇ। ਜੇ ਮੁਕਾਬਲਾ ਕਰਾਂਗੇ ਤਾਂ ਕੁਛ ਲਵਾਂਗੇ, ਜੇ ਮੁਕਾਬਲਾ ਨਹੀਂ ਕਰਾਂਗੇ ਤਾਂ ਆਪਾਂ ਖਾਲੀ ਹੱਥ ਰਹਿ।
ਮਹਿਲਾ ਦਿਵਸ ਦੇ ਕੁਝ ਕਹਿਣਾ ਚਾਹੋਗੇ ਵਿਸ਼ੇਸ਼ ਤੌਰ ਤੇ?
ਵਿਸ਼ੇਸ਼ ਤੌਰ ਤੇ ਇਹੋ ਕਹਿੰਦੇ ਹਾਂ ਅਸੀਂ ਵੀ ਮਹਿਲਾ ਦਿਵਸ ਮਨਾਉਣ ਵਾਸਤੇ ਹੁੰਦਾ ਖੁਸ਼ੀਆਂ ਦਾ, ਪਰ ਅੱਜ ਸਾਡੇ ਵਾਸਤੇ ਖੁਸ਼ੀ ਨਹੀਂ ਹੈਗੀ। ਅਸੀਂ ਤਾਂ ਅੱਜ ਪਰੇਸ਼ਾਨ ਤੇ ਦੁਖੀ ਹੈਗੇ ਹਾਂ ਵੀ ਅਕਸਰ ਅਸੀਂ ਹੁਣ ਆਪਦਾ ਮਹਿਲਾ ਦਿਵਸ ਉਹ ਦਿਨ ਤਾਂ ਮਨਾਉਣਾ ਮਨਾਉਣਾ, ਪਰ ਇੱਥੇ ਮਨਾਵਾਂਗੇ।
ਸਾਰੇ ਸਤਿਕਾਰਯੋਗ ਅੱਜ ਦੇ ਇਸ ਮਹਿਲਾ ਦਿਵਸ ਦੇ ਮੌਕੇ ਤੇ ਅੱਜ ਦੇ ਇਸ ਖਨੌਰੀ ਬਾਰਡਰ ਦੇ ਉੱਤੇ ਪਹੁੰਚੀਆਂ ਸਾਡੀਆਂ ਭੈਣਾਂ, ਸਾਡੀਆਂ ਧੀਆਂ, ਸਾਡੀਆਂ ਮਾਤਾਵਾਂ, ਸਭ ਦਾ ਦਿਲ ਦੀ ਗਹਿਰਾਈ ਦੇ ਵਿੱਚੋਂ ਅਸੀਂ ਧੰਨਵਾਦ ਕਰਦੇ ਹਾਂ ਕਿ ਤੁਸੀਂ ਦੂਰ ਦਰਾਜ ਤੋਂ ਅੱਜ ਇੱਥੇ ਚੱਲ ਕੇ ਆਏ ਹੋ ਤੇ ਆ ਕੇ ਇਸ ਪ੍ਰੋਗਰਾਮ ਨੂੰ ਸਫਲ ਬਣਾਉਣ ਦੀ ਕੋਸ਼ਿਸ਼ ਕੀਤੀ ਹੈ ਤੇ ਇਕੱਲੀ ਕੋਸ਼ਿਸ਼ ਨਹੀਂ ਕੀਤੀ, ਸਫਲ ਬਣਾਇਆ ਹੈ। ਬੇਸ਼ੱਕ ਜਿਸ ਦਿਨ ਤੋਂ ਆਪਾਂ ਮੈਡੀਕਲ ਏਡ ਲੈਣੀ ਸ਼ੁਰੂ ਕੀਤੀ ਹੈ, ਕਾਫੀ ਡਰਿਪ ਵੀ ਲੱਗੀ, ਬੋਤਲਾਂ ਲੱਗੀਆਂ, ਟੀਕੇ ਲੱਗੇ, ਲੇਕਿਨ ਮੇਰਾ ਖਿਆਲ ਹੈ ਉਹ ਸਾਰੀ ਡਰਿਪ ਨੇ, ਸਾਰੀ ਦਵਾਈ ਨੇ ਓਨਾ ਐਨਰਜੀ ਨਹੀਂ ਦਿੱਤੀ, ਓਨੀ ਤਾਕਤ ਨਹੀਂ ਦਿੱਤੀ, ਓਨਾ ਕੰਮ ਨਹੀਂ ਕੀਤਾ ਜਿੰਨਾ ਆਪ ਸਭ ਦੇ ਰੱਬ ਵਰਗੇ ਦਰਸ਼ਨਾਂ ਨੇ ਕੀਤਾ ਹੈ। ਤੁਹਾਨੂੰ ਸਭ ਨੂੰ ਮਿਲ ਕੇ ਜੋ ਐਨਰਜੀ ਮਿਲੀ ਹੈ, ਮੈਨੂੰ ਲੱਗਦਾ ਹੈ ਕਿ ਤੁਸੀਂ ਤਕੜੀਆਂ ਹੋ ਕੇ ਅੱਜ ਦੇ ਇਸ ਮਹਿਲਾ ਦਿਵਸ ਦੀ ਮਹੱਤਤਾ ਨੂੰ ਸਮਝਦਿਆਂ ਜਿਸ ਤਰੀਕੇ ਦੇ ਨਾਲ ਅੰਦੋਲਨ ਦਾ ਸਾਥ ਦੇਣ ਦੀ ਗੱਲ ਕੀਤੀ ਹੈ, ਉਮੀਦ ਹੈ ਕਿ ਇਸ ਸਹਿਯੋਗ ਨੂੰ ਇਸੇ ਤਰ੍ਹਾਂ ਬਰਕਰਾਰ ਰੱਖੋਗੀਆਂ, ਕਿਉਂਕਿ ਆਪਾਂ ਇਹਨੂੰ ਜਿੱਤਣਾ ਹੈ। ਆਪਾਂ ਇਹਨੂੰ ਜਿੱਤਣਾ ਹੈ। ਤੁਸੀਂ ਇੱਕ ਬੇਨਤੀ ਮੇਰੀ, ਜਿੱਥੋਂ ਤੱਕ ਵੀ ਮੇਰੀ ਆਵਾਜ਼ ਜਾਂਦੀ ਹੈ ਸਪੀਕਰਾਂ ਦੇ ਰਾਹੀਂ, ਅਗਰ ਕੋਈ ਇੱਥੇ ਜਿਸ ਕਿਸੇ ਨੂੰ ਮੈਂ ਮਿਲ ਰਿਹਾ, ਆਹਮੋ ਸਾਹਮਣੇ ਹੋ ਰਹੇ ਹਾਂ, ਉਹਨਾਂ ਸਾਰਿਆਂ ਨੂੰ ਵੀ, ਜਾਂ ਕੋਈ ਦੂਰ ਜਿਹੜੇ ਕੋਈ ਸਾਡੀਆਂ ਭੈਣਾਂ, ਸਾਡੀਆਂ ਧੀਆਂ ਬੈਠੀਆਂ ਨੇ ਜਾਂ ਤੁਰ ਫਿਰ ਰਹੀਆਂ ਨੇ, ਮੈਂ ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦਾ ਹੋਇਆ ਇਹ ਇੱਕ ਵੱਡੀ ਉਮੀਦ ਕਰਦਾ ਮੈਂ ਤੁਹਾਡੇ ਤੋਂ ਕਿ ਭੈਣੋ, ਜਦੋਂ ਖੇਤਾਂ ਦੇ ਵਿੱਚ ਸਾਡੇ ਵੀਰ ਕੰਮ ਕਰਦੇ ਹੁੰਦੇ ਆ ਤੇ ਤੁਸੀਂ ਘਰਾਂ ਦੇ ਵਿੱਚ ਮਿੱਟੀ ਨਾਲ ਮਿੱਟੀ ਹੁੰਦੀਆਂ, ਡੰਗਰ ਸਾਂਭਦੀਆਂ, ਹੋਰ ਘਰ ਦਾ ਕਾਰੋਬਾਰ ਕਰਦੀਆਂ, ਖੇਤਾਂ 'ਚ ਕੰਮ ਕਰਦਿਆਂ ਦੇ ਮਗਰ ਅੰਨ ਪਾਣੀ ਪਹੁੰਚਦਾ ਕਰਦੀਆਂ। ਕਾਹਦੇ ਲਈ? ਕਿ ਸਾਡੇ ਬੱਚਿਆਂ ਦਾ ਭਵਿੱਖ ਬਣਿਆ ਰਹੇ, ਭਵਿੱਖ ਬਚਿਆ ਰਹੇ। ਤੇ ਜਦੋਂ ਸਾਡੇ ਬੱਚਿਆਂ ਦੇ ਭਵਿੱਖ ਤੇ ਆਣ ਪਵੇ ਤਾਂ ਫਿਰ ਸਾਡਾ ਫਰਜ਼ ਬਣ ਜਾਂਦਾ ਹੈ ਕਿ ਸਾਡੀਆਂ ਭੈਣਾਂ ਦਾ ਹਿੱਸਾ ਜਿਹੜਾ ਗਿਣਤੀ ਹੈ ਬਰਾਬਰ ਹੈ, ਤੁਸੀਂ ਵੀ ਓਨੀਆਂ ਹੀ ਹੈ ਜਿੰਨੇ ਸਾਡੇ ਮਰਦ ਵੀਰ ਨੇ। ਸੋ ਇਸ ਕਰਕੇ ਮੈਂ ਉਮੀਦ ਕਰਦਾ ਕਿ ਆਪਾਂ ਇਸ ਦਿਨ ਦੀ ਮਹੱਤਤਾ ਨੂੰ ਸਮਝਦੇ ਹੋਏ ਇਹ ਜ਼ਰੂਰ ਕਰਨਾ ਹੈ ਕਿ ਅੰਦੋਲਨ ਨੂੰ ਜਿੱਤ ਤੱਕ ਲਿਜਾਣ ਦੇ ਲਈ ਤੁਹਾਡਾ ਸਭ ਦਾ ਸਾਥ ਇਸੇ ਤਰ੍ਹਾਂ ਬਣਿਆ ਰਹੇ, ਭਾਵੇਂ ਤੁਸੀਂ ਘਰੇ ਹੋਵੋ, ਭਾਵੇਂ ਮੋਰਚੇ 'ਚ ਹੋਵੋ। ਇੱਕ ਇਹ ਜ਼ਰੂਰ ਬਣਾ ਕੇ ਰੱਖਿਓ ਕਿ ਮੋਰਚੇ ਦੇ ਵਿੱਚ ਸਾਡੀਆਂ ਭੈਣਾਂ ਦੀ ਗਿਣਤੀ ਇਸੇ ਤਰ੍ਹਾਂ ਬਰਕਰਾਰ ਰਹੇ। ਕੋਈ ਹਰਾਉਣ ਵਾਲਾ ਜੰਮਿਆ ਨਹੀਂ, ਜਿੱਤਾਂਗੇ, ਹਰ ਹਾਲਤ ਦੇ ਵਿੱਚ ਜਿੱਤਾਂਗੇ। ਸਾਡੇ ਬੱਚਿਆਂ ਦੇ ਉੱਤੇ ਜਦੋਂ ਆਣ ਪਵੇ ਤਾਂ ਮੇਰਾ ਖਿਆਲ ਹੈ ਜਿਸ ਔਰਤ ਨੇ ਬੱਚੇ ਨੂੰ ਜਨਮ ਦਿੱਤਾ ਹੁੰਦਾ ਹੈ ਨਾ, ਉਹ ਮਰ ਮਿਟਦੀ ਆਪਦੇ ਬੱਚੇ ਨੂੰ ਜਿਉਂਦਿਆਂ ਰੱਖਣ ਦੇ ਲਈ। ਸੋ ਇਸ ਕਰਕੇ ਹੁਣ ਇਹਨਾਂ ਨੂੰ ਜਿਉਂਦਿਆਂ ਰੱਖਣਾ ਆਪਾਂ। ਤੁਹਾਡੇ ਸਭ ਤੋਂ ਮੈਂ ਇੰਨੀ ਕੁ ਬੇਨਤੀ ਕਰਦਾ ਹੋਇਆ ਖਿਮਾ ਚਾਹੂੰਗਾ। ਬਹੁਤ ਬਹੁਤ ਦੁਬਾਰਾ ਫੇਰ ਸਾਰੀਆਂ ਭੈਣਾਂ ਦਾ, ਸਾਰੀਆਂ ਮਾਤਾਵਾਂ ਦਾ, ਸਾਡੀਆਂ ਧੀਆਂ ਦਾ, ਜਿਨ੍ਹਾਂ ਨੇ ਅੱਜ ਇਸ ਮੋਰਚੇ ਨੂੰ ਤਾਕਤ ਦਿੱਤੀ ਹੈ, ਮੈਂ ਦਿਲ ਦੀ ਗਹਿਰਾਈ ਚੋਂ ਫਿਰ ਧੰਨਵਾਦ ਕਰਦਾ ਹੋਇਆ ਖਿਮਾ ਚਾਹੂੰਗਾ। ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਡੱਲੇਵਾਲ ਸਾਹਿਬ, ਅੱਜ ਵੱਡੀ ਗਿਣਤੀ 'ਚ ਬੀਬੀਆਂ ਇਕੱਠੀਆਂ ਹੋਈਆਂ ਨੇ।
ਜਿਹੜੀ ਸੰਗਤ ਪੰਡਾਲ 'ਚ ਬੈਠੀ ਆ, ਬੇਨਤੀ ਆ, ਬੈਠੇ ਰਹੋ ਜੀ।
ਦੇਖੋ, ਗੱਲ ਇਹ ਹੈ,
ਵਾਰੀ ਵਾਰੀ ਪ੍ਰਧਾਨ ਜੀ ਦੇ ਦਰਸ਼ਨ ਕਰਾ ਦਿਆਂਗੇ, ਬੈਠੇ ਰਹੋ ਤੁਸੀਂ, ਸੰਗਤ ਬਹੁਤ ਹੈ ਇੱਥੇ।
ਸਾਡੀਆਂ ਭੈਣਾਂ
ਬੇਨਤੀ ਕਬੂਲ ਕਰਿਓ ਜੀ, ਬੈਠੇ ਰਹੋ।
ਇਹ ਮਹਿਸੂਸ ਕਰ ਗਈਆਂ ਕਿ ਬੱਚਿਆਂ ਦੀ ਜ਼ਿੰਦਗੀ ਹੈ ਜਿਹੜੀ, ਉਹ ਸਾਨੂੰ ਲੜੇ ਬਿਨਾਂ ਮਹਿਫੂਜ਼ ਨਹੀਂ ਹੋਣੀ।
ਅਜੇ ਬੀਬੀਆਂ ਬਹੁਤ ਨੇ ਇੱਥੇ ਇਸ ਇਕੱਠ ਦੇ ਲਾਗੇ। ਉਹ ਬੇਨਤੀ ਆ, ਤੁਸੀਂ 12 ਵਜੇ ਤੋਂ ਪਹੁੰਚੇ ਹੋ, ਕੋਈ 10-12 ਮਿੰਟ ਹੋਰ ਬੈਠ ਜਿਓ। ਇੰਨੀ ਕੁ ਬੇਨਤੀ ਕਬੂਲ ਕਰਿਓ।
ਤੇ ਜਦੋਂ ਬੱਚੇ ਨੂੰ ਜਿਉਂਦਿਆਂ ਰੱਖਣਾ ਹੈ, ਸਾਡੀਆਂ ਭੈਣਾਂ ਨੇ ਜਿਉਂਦਿਆਂ ਰੱਖਣਾ, ਜਿਨ੍ਹਾਂ ਨੇ ਜਨਮ ਦਿੱਤਾ ਹੈ, ਉਹ ਜਨਮ ਦੀ ਪੀੜਾ ਇੱਕ ਭੈਣ ਨੇ, ਇੱਕ ਮਾਂ ਨੇ ਝੱਲੀ ਹੈ, ਤਾਂ ਫਿਰ ਉਹਨੂੰ ਜਿਉਂਦਿਆਂ ਰੱਖਣ ਦੇ ਲਈ ਵੀ ਉਹ ਮਰ ਮਿਟਣਗੀਆਂ। ਸੋ ਉਹ ਅੱਜ ਦੇ ਇਸ ਇਕੱਠ ਨੇ ਸਾਬਤ ਕਰਤਾ ਹੈ। ਉਹਨਾਂ ਨੇ ਇਸ ਵੱਡੇ ਇਕੱਠ ਦੇ ਵਿੱਚ ਸ਼ਮੂਲੀਅਤ ਕੀਤੀ ਹੈ ਔਰ ਬਹੁਤ।
ਕਈ ਮੀਟਿੰਗਾਂ ਹੋ ਗਈਆਂ, ਬੇਸਿੱਟਾ ਨਿਕਲੀਆਂ ਨੇ, ਕੀ ਕਹਿਣਾ ਚਾਹੁੰਦੇ ਹੋ?
ਨਹੀਂ, ਮੀਟਿੰਗ ਬੇਸਿੱਟਾ ਨਹੀਂ ਨਿਕਲਦੀ ਕੋਈ ਵੀ।